ਹਾਂਜੀ ਦੋਸਤੋ, ਅੱਜ ਮੈਂ ਵੀ ਸੋਚਿਆ ਵੀ ਗੱਲ ਕਰਦੇ ਆਂ ਆਪਣੇ akal ਮੂਵੀ ਬਾਰੇ। ਮੂਵੀ ਤੇ ਜਿੱਦਣ ਰਿਲੀਜ਼ ਹੋਈ, ਮੈਂ ਉਸ ਦਿਨ ਹੀ ਵੇਖ ਆਇਆ, ਪਰ ਮੈਂ ਸੋਚਿਆ ਵੀ ਸਾਡੇ ਇਸ ਦੇ ਬਾਰੇ ਬੋਲਣਾ ਨਾ ਬੋਲਣਾ ਕੋਈ ਮੇਨ ਫਰਕ ਨਹੀਂ ਪੈਂਦਾ। ਪਰ ਜਦੋਂ ਮੈਂ ਥੋੜ੍ਹਾ ਵਿਰੋਧ ਹੁੰਦਾ ਦੇਖਿਆ ਤੇ ਫਿਰ ਮੈਨੂੰ ਲੱਗਾ ਵੀ ਸਾਨੂੰ ਵੀ akal ਮੂਵੀ ਬਾਰੇ ਜ਼ਰੂਰ ਬੋਲਣਾ ਚਾਹੀਦਾ, ਇਹਦੇ ਬਾਰੇ ਗੱਲ ਕਰਨੀ ਚਾਹੀਦੀ ਆ। ਯਾਰ, ਇਹਦੇ ਵਿੱਚ ਕੁਛ ਬੁਰਾ ਨਹੀਂ ਲੱਗਾ ਮੈਨੂੰ। ਮੈਂ ਵੇਖ ਕੇ ਆਇਆ ਫੈਮਿਲੀ ਨਾਲ ਮੂਵੀ। ਹਾਂ, ਕਾਲਪਨਿਕ ਮੂਵੀ ਆ, ਜਾਂ ਤੇ ਇਤਿਹਾਸਿਕ ਕੋਈ ਮੂਵੀ ਨਹੀਂ ਹੈਗੀ। ਇਹਦਾ ਵਿਰੋਧ ਤੇ ਤਾਂ ਹੋ ਸਕਦਾ ਵੀ ਕੋਈ ਇਤਿਹਾਸ ਆ ਜਾਂ ਗੁਰੂਆਂ ਦੇ ਜਾਂ ਕਿਸੇ ਦੇ ਨਾਂ ਤੇ ਮੂਵੀ ਬਣੀ ਆ ਤੇ ਆਪਾਂ ਉਹ ਚੀਜ਼ਾਂ ਨੂੰ ਗਲਤ ਵਿਖਾਤਾ। ਮੂਵੀ ਬਿਲਕੁਲ ਕਾਲਪਨਿਕ ਆ। ਹਾਂ, ਜਿੱਦਾਂ ਅੱਗੇ ਜੇ ਲਾਈਕ ਲਾ ਲਓ, ਜਿੱਦਾਂ ਅੱਗੇ ਬਾਹੂਬਲੀ ਮੂਵੀ ਆ, ਬਾਹੂਬਲੀ 'ਚ ਜੇ ਹੀਰੋ ਆ ਤੇ ਕੁੱਟਦਾ ਮਾਰਦਾ, ਇਹਦੇ 'ਚ ਜਿਹੜਾ ਵਾ ਉਹ ਸਿੱਖ ਹੀਰੋ ਆ ਤੇ ਉਹ ਲੜਦਾ ਰਾਜਾ ਮਹਾਰਾਜਾ ਆ, ਬਸ ਇਹ ਚੀਜ਼ ਦਾ ਫਰਕ ਆ। ਤੇ ਵਧੀਆ ਬਣਾਇਆ, ਕੋਈ ਗਲਤ ਥੋੜ੍ਹੀ ਆ। ਸਰਦਾਰਾਂ ਦਾ ਪੂਰਾ ਜੋ ਟੌਰ ਆ, ਰੋਹਬ ਆ, ਉਹਦੇ 'ਚ ਕਿਸੇ ਦਾ ਰੋਹਬ ਤੇ ਨਹੀਂ ਹੋ ਸਕਦਾ ਜਿੰਨਾ ਇਹ 'ਚ ਸਰਦਾਰਾਂ ਦਾ ਰੋਹਬ ਬਣਿਆ। ਇਸ ਦਾ ਵਿਰੋਧ ਕਰਨ ਵਾਲਿਆਂ ਨੂੰ ਮੈਂ ਇਹ ਪੁੱਛਣਾ ਚਾਹੁੰਦਾ ਵੀ ਬਾਲੀਵੁੱਡ ਦੀਆਂ ਤਮਾਮ ਮੂਵੀਆਂ ਵਿੱਚ ਜਦੋਂ ਸਿੱਖਾਂ ਨੂੰ ਸਿਰਫ ਮਜ਼ਾਕ ਦਾ ਪਾਤਰ ਬਣਾਇਆ ਜਾਂਦਾ, ਜੋਨੀ ਲੀਵਰ ਵਰਗਿਆਂ ਨੇ ਕਿਰਦਾਰ ਨਿਭਾਏ ਨੇ, ਅਕਸ਼ੇ ਕੁਮਾਰ ਨੇ ਪਤਾ ਨਹੀਂ ਕੀ ਕੀ ਬਣ ਕੇ ਤੇ ਉੱਥੇ ਸਰਦਾਰ ਬਣ ਕੇ ਤੇ ਬਣਾਈਆਂ ਨੇ, ਪਾਗਲ ਜਿਹੇ ਬਣਾਏ ਹੁੰਦੇ ਤਕਰੀਬਨ ਸਰਦਾਰ ਕਿੰਨੇ ਆਉਂਦੇ ਆ। ਤੇ ਜੇ ਸਰਦਾਰ ਹੀਰੋ ਬਣ ਕੇ ਆ ਗਿਆ ਤੇ ਤੁਸੀਂ ਉਹਦਾ ਵਿਰੋਧ ਕਰਨਾ ਸਟਾਰਟ ਕਾਹਦੇ ਲਈ ਕਰਤਾ ਆ? ਵਿਰੋਧ ਤੁਸੀਂ ਤਾਂ ਕਰੋ ਜੇ ਉਹਨਾਂ ਇਤਿਹਾਸ ਤੇ ਬਣਾਤੀ ਆ ਕੋਈ। ਜਦੋਂ ਵੀਡੀਓ ਹੀ ਕਾਲਪਨਿਕ ਆ। ਕੁਛ ਮੈਂ ਇੱਕ ਦੋ ਵਧੀਆ ਜਿਹੜੇ ਲੋਕ ਰਿਵਿਊ ਕਰਦੇ ਆ, ਮੈਂ ਉਹਨਾਂ ਦੀ ਵੀ ਗੱਲ ਸੁਣੀ ਸੀ ਵੀ ਕਿਤਾਬਾਂ ਜਿੱਦਾਂ 16ਵੀਂ, 17ਵੀਂ, 18ਵੀਂ ਸਦੀ 'ਚ ਕੁਛ ਬੁੱਕਸ ਆਈਆਂ ਨੇ ਜਿਹੜੀਆਂ ਵੀ ਉਹ ਇਤਿਹਾਸ ਵਿੱਚ ਸਾਡੇ ਮਿਕਸ ਹੋ ਗਿਆ, ਅੱਜ ਦੀ ਸਦੀ ਦੀਆਂ ਫਿਲਮਾਂ ਮਿਕਸ ਕਰ ਦੇਣਗੀਆਂ। ਪਰ ਫਿਲਮ ਤੇ ਤਾਂ ਮਿਕਸ ਕਰੇਗੀ ਨਾ ਜੇ ਫਿਲਮ ਇਤਿਹਾਸ ਤੇ ਬਣੀ ਹੋਏਗੀ ਤਾਂ। ਫਿਲਮ 'ਚ ਤਾਂ ਉਹਨਾਂ ਕੋਈ ਨਹੀਂ ਦੱਸਿਆ ਵੀ ਇਤਿਹਾਸ ਆ, ਇਤਿਹਾਸ ਨਾਲ ਇਹਦਾ ਕੋਈ ਲੈਣ ਦੇਣ ਨਹੀਂ ਫਿਲਮ ਦਾ। ਫਿਲਮ ਜਸਟ ਇੱਕ ਕਾਲਪਨਿਕ ਫਿਲਮ ਆ, ਇੱਕ ਸਟੋਰੀ ਆ ਸਿੱਖ ਪਿੰਡ ਦੀ ਵੀ ਸਿੱਖ ਕਿੱਦਾਂ ਰਹਿੰਦੇ ਨੇ, ਸਿੱਖ ਕਿੱਦਾਂ ਲੜਦੇ ਨੇ ਤੇ ਉਹ ਬਾਹਰੋਂ ਆਏ ਲੋਕਾਂ ਦਾ ਕਿੱਦਾਂ ਮੁਕਾਬਲਾ ਕਰਦੇ ਨੇ, ਸਿੱਖਾਂ ਦੇ ਬੱਚੇ ਕਿੱਦਾਂ ਦੇ ਸੂਰਮੇ ਹੁੰਦੇ, ਬਸ ਇਹ ਚੀਜ਼ਾਂ ਨੇ। ਇਹ 'ਚ ਕੋਈ ਵੱਖਰੀ ਕੋਈ ਉਹੋ ਜਿਹੀ ਗੱਲਬਾਤ ਨਹੀਂ ਗੀ ਜਾਂ ਕੋਈ ਜਿਹਦੇ 'ਚ ਆਪਣਾ ਧਰਮ ਦਾ ਕੋਈ ਨੁਕਸਾਨ ਹੋਇਆ ਹੋਏ ਜਾਂ ਕੋਈ ਕੌਮ ਦੇ ਖਿਲਾਫ ਕੋਈ ਗੱਲ ਕੀਤੀ ਹੋਏ। ਸੁਧਾਰ ਨੂੰ ਤਾਂ ਹਾਂ, ਸੁਧਾਰ ਤੇ ਬਹੁਤ ਕੁਛ ਹੋ ਸਕਦਾ, ਸੁਧਾਰਨ ਵਾਲੀਆਂ ਤੇ ਹਜ਼ਾਰਾਂ ਚੀਜ਼ਾਂ ਨੇ। ਐਵੇਂ ਉਹ ਸੁਧਾਰ ਇਹਦੇ 'ਚ ਹੋਰ ਹੋ ਸਕਦਾ ਵਾ, ਇਹ 'ਚ ਨੋ ਸ਼ੱਕ ਸੁਧਾਰਿਆ ਤੇ ਬੜਾ ਕੁਛ ਜਾ ਸਕਦਾ, ਵਧੀਆ ਇਹਨੂੰ ਕਰਨ ਵਾਸਤੇ ਬਹੁਤ ਕੁਛ ਵਧੀਆ ਕੀਤਾ ਜਾ ਸਕਦਾ। ਪਰ ਜੇ ਤੁਸੀਂ ਆਖੋ ਵੀ ਕਮੀ, ਨੈਗੇਟਿਵ, ਇਸ ਫਿਲਮ ਵਿੱਚ ਕੁਛ ਨਹੀਂ ਹੈਗਾ, ਮੈਂ ਇੰਨਾ ਕਹਾਂਗਾ। ਬਹੁਤ ਸੋਹਣੀ ਫਿਲਮ ਆ, ਸਾਰੇ ਲੋਕਾਂ ਨੂੰ ਚਾਹੀਦਾ ਪਰਿਵਾਰ ਸਮੇਤ ਜਾ ਕੇ ਵੇਖੋ ਕਿਤੇ ਵੀ। ਮੈਂ ਵੀ ਆਪਣੀ ਫੈਮਿਲੀ ਨਾਲ, ਆਪਣੀ ਬੇਟੀ ਨਾਲ, ਆਪਣਾ ਬੇਟੇ ਨਾਲ, ਆਪਣੀ ਵਾਈਫ ਦੇ ਨਾਲ ਲੈ ਕੇ ਚਾਰੇ ਜਾਣੇ ਬਹਿ ਕੇ ਮੂਵੀ ਦੇਖ ਕੇ ਆਏ ਹਾਂ। ਤੇ ਈਵਨ ਕਰਾਊਡ ਵੀ ਵਧੀਆ, ਫੈਮਲੀਆਂ ਵਾਲੇ ਕਰਾਊਡ ਆਉਂਦਾ, ਵਧੀਆ ਵਹਿੰਦਾ, ਕੋਈ ਚੀਕ ਨਹੀਂ ਮਾਰਦਾ, ਕੋਈ ਸ਼ੋਰ ਸ਼ਰਾਬਾ ਨਹੀਂ ਕਰਦਾ। ਬੰਦਾ ਇੱਕ ਫੈਮਿਲੀ ਦੇ ਨਾਲ ਸੇਫ ਵੀ ਫੀਲ ਕਰਦਾ, ਵਧੀਆ ਬਹਿ ਕੇ, ਕਿਤੇ ਨੀਵੀਂ ਨਹੀਂ ਪਾਉਣੀ ਪੈਂਦੀ, ਟੌਰ ਨਾਲ ਬੰਦਾ ਬਹਿ ਕੇ ਮੂਵੀ ਵੇਖ ਕੇ ਆ ਸਕਦਾ। ਕਮ ਸੇ ਕਮ ਇੱਦਾਂ ਦੀਆਂ ਮੂਵੀਆਂ ਬਣਨੀਆਂ ਚਾਹੀਦੀਆਂ ਨੇ, ਇਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਜੇ ਚੰਗੀ ਮੂਵੀ ਬਣ ਗਈ ਆ ਤੇ ਵਧੀਆ ਗੱਲ ਆ। ਜੇ ਅੱਜ ਇੱਦਾਂ ਦਾ ਵਿਰੋਧ ਇਹਦਾ ਕਰੋਗੇ ਤੇ ਅਗਾਂਹ ਤੋਂ ਜਿੰਨੇ ਪੈਸੇ, ਉਹ ਤੇ ਬਿਜ਼ਨਸਮੈਨ ਆ, ਠੀਕ ਆ, ਉਹਨਾਂ ਪੈਸੇ ਲਾਏ ਆ, ਉਹ ਤੇ ਕਮੇਡੀ ਮੂਵੀ ਬਣਾ ਕੇ ਪੈਸੇ ਕਮਾ ਲੈਣਗੇ, ਉਹਨਾਂ ਨੂੰ ਕੀ ਜ਼ਰੂਰਤ ਆ? ਅਗਲਿਆਂ ਨੇ ਤੇ ਕਮਾਈ ਕਰਨੀ ਆ, ਪਰ ਉਹ ਚੀਜ਼ ਗਲਤ ਹੋ ਜਾਂਦੀ ਆ। ਜੇ ਕਿਸੇ ਨੇ ਚੰਗਾ ਕੰਮ ਕੀਤਾ ਤੇ ਉਹਨੂੰ ਕਰਨ ਦਿਓ, ਅੱਗੇ ਰੋੜੇ ਨਹੀਂ, ਮੈਂ ਤੇ ਇਹੋ ਕਹਾਂਗਾ ਵੀ ਨਹੀਂ ਰੋੜੇ ਪਾਉਣੇ ਚਾਹੀਦੇ ਉਹਨਾਂ ਦੇ ਰਸਤੇ ਵਿੱਚ। ਜਦੋਂ ਕੋਈ ਗਲਤ ਹੈ ਹੀ ਨਹੀਂ, ਫਿਰ ਕਿਹੜੀ ਗੱਲ ਆ? ਮੈਨੂੰ ਦੱਸੋ ਕਿਹੜੀ ਚੀਜ਼ ਉਹ 'ਚ ਖਰਾਬ, ਸਿੱਖਾਂ ਦੇ ਖਿਲਾਫ ਹੈ? ਕੋਈ ਸਿੱਖਾਂ ਦੇ ਖਿਲਾਫ ਨਹੀਂ ਗਈ, ਕਿਉਂਕਿ ਉਹਨਾਂ ਸਿੱਖਾਂ ਦੇ, ਹਾਂ, ਸਿੱਖ ਕਿਰਦਾਰ ਲਏ ਨੇ, ਸਿੱਖ ਹੁਣ ਦੁਨੀਆ ਦੇ ਹਰ ਸਾਰੇ ਕੰਮ ਕਰਨ ਡਏ, ਸਭ ਕੁਝ ਹੈਗਾ। ਕੋਈ ਇਤਿਹਾਸਿਕ ਮੂਵੀ ਨਹੀਂ ਗੀ ਹੈਗੀ, ਕਾਲਪਨਿਕ ਮੂਵੀ ਆ। ਬਸ ਇੰਨਾ ਹੀ ਮੈਂ ਕਹਾਂਗਾ। ਧੰਨਵਾਦ। ਜੇ ਕਿਸੇ ਨੂੰ ਮੇਰੀ ਗੱਲ ਬੁਰੀ ਲੱਗੇ, ਮਾਫੀ ਚਾਹੁੰਦਾ ਇਹਦੇ 'ਚ। ਹਾਂ, ਕੱਲ੍ਹ ਨੂੰ ਹੋਰ ਮੂਵੀਆਂ ਆਉਣਗੀਆਂ, ਵਧੀਆ ਵਾ, ਪਰ ਹੋਰ ਬਣਾਓ ਸਿੱਖਾਂ ਤੇ, ਵਧੀਆ ਬਣਨੀਆਂ ਚਾਹੀਦੀਆਂ ਨੇ, ਪਰ ਗਲਤੀ ਕੋਈ ਨਹੀਂ ਹੈਗੀ। ਬਹੁਤ ਸੋਹਣੀ ਮੂਵੀ ਹੈ, ਸਾਰਿਆਂ ਨੂੰ ਵੇਖਣੀ ਚਾਹੀਦੀ ਹੈ। ਧੰਨਵਾਦ।